ਮੈਂ ਵੀ ਆਉਣਾ ਪਾਪੇ।
ਓਏ, ਤੂੰ ਕੀ ਕਰੇਂਗਾ ਉੱਥੇ ਜਿੱਤੀ?
ਮੈਂ ਆਊਂਗਾ।
ਓਏ, ਕੁੜੀਆਂ ਨਾਲ ਕੰਮ ਕਰਾ ਦੇ ਤੂੰ।
ਕੁੜੀਆਂ ਨਾਲ ਮੈਂ ਕੀ ਕਰੂੰਗਾ? ਮੈਂ ਤਾਂ ਆਊਂਗਾ।
ਓਏ ਨਹੀਂ ਨਹੀਂ, ਰਹਿਣ ਦੇ ਤੂੰ। ਓਏ ਓਏ, ਓ ਚਲਾ ਜਾ, ਮਰ ਜਾ।
ਬੱਚੀ ਚੋਦ, ਕਿਵੇਂ ਪਿਓ ਤੇ ਹੱਥ ਚੱਕਦਾ?
ਇਹ ਤਾਂ ਸਾਡਾ ਆਈ ਆ ਉੱਥੇ।
ਆ ਜਾ, ਆ ਜਾ, ਕੋਈ ਗੱਲ।
ਆ ਤਾਂ ਅਸੀਂ ਪਿਆਰ ਵੀ ਬੜਾ।
ਓਏ, ਪੱਗ ਤਾਂ ਹੈ ਨਾ ਮੇਰੀ। ਓਏ ਆ ਜਾ ਪਰਾਹੁਣਿਆ। ਪਰਾਹੁਣਿਆ।
ਹੋ।
ਮੈਂ ਤਾਂ ਤੈਨੂੰ ਐਂ ਕਹਿੰਦਾ ਤੇ ਵੀ ਆਹ ਜਿਹੜੀ ਕੁੜੀ ਨਾਲ ਵਿਆਹ ਕਰਾਇਆ ਤੈਂ, ਤੇ ਛੋਟੀ ਉਮਰ ਦੀ ਲੱਗਦੀ, ਤੂੰ ਤਾਂ ਪਤੰਦਰਾ ਬੁੜਾ ਹੋਇਆ ਪਿਆ ਓਏ।
ਹੈਂ? ਓਏ ਕਾਹਨੂੰ ਬੁੜਾ ਹੋਇਆ ਮੈਂ, ਹੈਂ? ਇਹ ਤਾਂ ਮਾਸੜ ਜੀ ਚਿੱਟੇ ਵਾਲ ਤਾਂ ਨਜ਼ਲੇ ਜ਼ੁਕਾਮ ਕਰਕੇ ਆ ਜਾਂਦੇ ਨੇ ਮਾੜੇ ਮੋਟੇ, ਹੈਂ? ਅੱਜ ਕੱਲ ਪਾਣੀ, ਖਾਣਾ ਦਾਣਾ ਸ਼ੁੱਧ ਨਹੀਂ ਹੈਗਾ।
ਇਹ ਤਾਂ ਗੱਲ ਹੈਗੀ ਐ।
ਹੈਂ?
ਹਾਂ, ਮੇਰੀ ਵੀ ਦੇਖ ਲੈ ਦਾੜ੍ਹੀ ਚਿੱਟੀ ਹੋ ਗਈ।
ਨਾਲੇ ਜਦੋਂ ਨਿਆਣੀ ਉਮਰ ਨਾਲ ਵਿਆਹ ਹੁੰਦਾ, ਬੰਦਾ ਜਵਾਨ ਹੋ ਜਾਂਦਾ ਕਹਿੰਦੇ।
ਸੋਹਣੀ ਵਾਲੀ ਹੈਗੀ ਭਾਬੀ।
ਅੱਛਾ, ਅੱਛਾ, ਅੱਛਾ।
ਓਏ ਤੇਰੀ ਭੈਣ ਲੱਗਦੀ ਆ ਓਏ।
ਭਾਬੀ ਲੱਗਦੀ ਆ।
ਮਾਸੜਾ ਇਹਨੂੰ ਕਹੇ ਮਾੜਾ ਮੋਟਾ।